ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਪ੍ਰਮਾਤਮਾ ਤੰਦਰੁਸਤੀ ਰੱਖੇ। ਲਓ, ਮੈਂ ਤੇ ਮੇਰਾ ਪੁਰਾਣਾ ਯਾਰ, ਤੇ ਉੱਥੇ ਉਹ ਉਹ ਕਾਹਦੇ ਵਾਸਤੇ ਰੱਖਿਆ ਤਖਤ ਬਸ?
ਉਹ ਬਰੋ ਵਿੱਚ ਦਰਖਤ ਆਉਂਦੇ,
ਤਾਂ ਦਰਖਤ ਆਉਂਦੇ ਆ ਕੰਜ ਦੇ ਦਰਖਤਾਂ
ਦਰਖਤ ਆਉਣਗੇ ਵਿੱਚ, ਵਿੱਚ ਦਰਖਤ ਆਉਣਗੇ ਮੈਂ ਵੀਰਾ।
ਉਧਰ ਜਾ ਭਰਾਵਾ ਤੇ ਮੈਂ ਕਿਹਾ ਤਖਤ ਬਸ ਕਾਹਦੇ ਵਾਸਤੇ ਰੱਖਿਆ, ਉਹਦੇ ਵਿੱਚ ਦਰਖਤ ਆਉਣਗੇ। ਬਾਈ ਜੀ ਗੱਲ ਹੈ, ਸਾਡਾ ਦੋਨਾਂ ਭਰਾਵਾਂ ਦਾ ਬਹੁਤ ਪਿਆਰ ਹੈ ਵੀ ਪੱਚੀ ਤੀਹ ਸਾਲ ਹੋ ਗਏ ਇਕੱਠਿਆਂ ਨੂੰ ਤੇ ਅੱਜ ਵੀ ਇਕੱਠੇ ਹੀ ਆ। ਗੱਲ ਇਹ ਹੈ, ਕਲਾਕਾਰ ਇੱਕ ਐਸਾ ਬੰਦਾ ਹੁੰਦਾ ਹੈ, ਹੋਵੇ ਕਲਾਕਾਰ, ਉਹਨੂੰ ਕਿਸੇ ਜਾਤ ਪਾਤ ਨਾਲ ਨਹੀਂ ਹੁੰਦਾ। ਜੇ ਉਹ ਮਜ਼੍ਹਬੀ ਸਿੱਖ ਦੇ ਘਰੇ ਬਹਿ ਗਿਆ, ਉਹ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੈ। ਜੇ ਰਮਦਾਸੀਆਂ ਦੇ ਘਰੇ ਬਹਿ ਗਿਆ, ਉਹ ਰਮਦਾਸੀਆਂ ਦਾ ਮੁੰਡਾ, ਉਹਦੀ ਕੋਈ ਜਾਤ ਪਾਤ ਨਹੀਂ। ਅਤੇ ਜਿਹੜਾ ਜੱਟ ਪੁਣੇ ਵਾਲਾ ਸ਼ਬਦ ਆਪਾਂ ਵਿੱਚ ਤੁੰਨੀ ਬੈਠੇ ਹਾਂ, ਜੱਟ ਆਏ ਆ ਜੱਟ, ਬਾਈ ਨਾ ਯਾਰ, ਪਿਆਰਾਂ ਦੇ ਵਿੱਚ ਫਰਕ ਪੈਂਦਾ ਹੈ, ਬੰਦਾ ਦੂਰ ਹੁੰਦਾ ਇਹਨਾਂ ਗੱਲਾਂ ਤੋਂ। ਬਾਕੀ ਦੂਜੀ ਗੱਲ ਇਹ ਹੈ ਵੀ ਆਪਣੇ ਵਿੱਚ ਹੀ ਕਿਉਂ ਦੋਨਾਂ ਤਰ੍ਹਾਂ ਦੇ ਵਿੱਚ ਇਹ ਸਿਸਟਮ ਚੱਲੀ ਜਾਂਦਾ। ਠੀਕ ਆ, ਉਹ ਕਹਿੰਦਾ ਮੈਂ ਜੱਟ ਹਾਂ, ਦੂਜੇ ਪਾਸੇ ਮੈਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ ਗਾ, ਕਿਉਂਕਿ ਜੱਟਾਂ ਵਾਸਤੇ ਵੀ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਬਾਕੀ ਕੋਈ ਜੱਟ ਕੋਈ ਜਾਤ ਨਹੀਂ ਗੀ, ਜੱਟ ਨੂੰ ਜਿਹੜਾ ਮਰਜ਼ੀ ਵਰਤ ਲੈਂਦਾ ਜੱਟ ਸ਼ਬਦ ਨੂੰ। ਜੇ ਇਹ ਮੇਰੇ ਨਾਲ ਬੈਠਾ ਇਹ ਵੀ ਜੱਟ ਹੀ ਹੈ। ਜਿਹੜਾ ਖੇਤੀ ਕਰਦਾ, ਖੇਤੀ ਨਾਲ ਸੰਬੰਧਿਤ ਹੈ, ਉਹ ਸਾਰੇ ਜੱਟ ਹੀ ਹੈ, ਜੱਟ ਜ਼ਿਮੀਂਦਾਰ। ਕੋਈ ਜੱਟ ਗੋਤ ਨਹੀਂ ਗਾ, ਕੋਈ ਜਾਤ ਨਹੀਂ ਬਣ ਕੇ ਆਏਗੀ, ਇਹ ਤਾਂ ਸਿਰਫ ਆਪਾਂ ਵੰਡਤਾ। ਰਹਿੰਦਾ ਖੁੰਦਾ ਜਦੋਂ ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਉਹਨੂੰ ਦੂ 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 ਕਰਕੇ ਆਪਾਂ ਚੱਕ ਦਿੰਦੇ ਹਾਂ ਯਾਰ। ਸਾਨੂੰ ਇਹ ਗੱਲਾਂ ਖਾਸ ਕਰਕੇ ਬਹੁਤ ਭੈੜੀਆਂ ਲੱਗਦੀਆਂ, ਕਿਉਂਕਿ ਆਮ ਪਿੰਡਾਂ ਦੇ ਵਿੱਚ ਵੇਖ ਲਓ ਤੁਸੀਂ, ਮਜ਼੍ਹਬੀ ਸਿੱਖਾਂ ਦੇ ਮੁੰਡੇ ਆ ਜਿਹੜੇ, ਜੱਟਾਂ ਦੇ ਮੁੰਡੇ ਆ, ਸਾਰੇ ਰਲ ਮਿਲ ਕੇ ਭਰਾਵਾਂ ਨਾਲੋਂ ਵੱਧ ਰਹਿੰਦੇ ਆ। ਅੱਜ ਤੱਕ ਵੀ ਸਾਡਾ ਵੀ ਇਹ ਸਿਸਟਮ ਚੱਲਦਾ ਕਿ ਜੇ ਕਿਤੇ ਵਿਆਹ ਸ਼ਾਦੀ ਜਾਣਾ, ਉਹ ਪੁਰਾਣੇ ਵਿਰਸੇ ਨੂੰ ਇੱਕ ਦੂਜੇ ਦੀ ਜੁੱਤੀ ਪਾ ਕੇ ਲੈ ਜਾਣੀ, ਇੱਕ ਦੂਜੇ ਦਾ ਕੁੜਤਾ ਪਜਾਮਾ ਪਾ ਕੇ ਲੈ ਜਾਣਾ, ਚੱਲੀ ਜਾਂਦਾ। ਪਰ ਇਹ ਗੱਲਾਂ ਨਾ ਥੋੜ੍ਹੀਆਂ ਜਿਹੀਆਂ ਕੋਈ ਵੀ ਹੈ ਮੇਰੇ ਭਰਾ ਜਿਹੜੇ ਕਰਦੇ ਆ, ਉਹ ਗੱਲਾਂ ਪਿਆਰ ਨੂੰ ਦੂਰ ਲਈ ਜਾਂਦੀਆਂ, ਕਿਉਂਕਿ ਪਹਿਲਾਂ ਹੀ ਬਹੁਤ ਜੇ ਕਹਿ ਦਈਏ ਨਾ ਵੀ ਤਰੱਕੀ ਕਰ ਲਈ, ਤਰੱਕੀ ਤਰੱਕੀ ਤਰੁੱਕੀ ਬਾਈ ਸਵਾਦ ਹੀ ਨਹੀਂ ਕੀਤੀ ਗਈ। ਠੀਕ ਹੈ, ਪਹਿਲਾਂ ਵਾਲੇ ਬਜ਼ੁਰਗਾਂ ਦਾ ਤੁਸੀਂ ਸਿਸਟਮ ਇਹ ਵੇਖ ਲਓ ਵੀ ਸਾਰੇ ਪਰਿਵਾਰ ਨੂੰ ਬਣਾ ਕੇ ਰੱਖਦੇ ਸੀਗੇ। ਅੱਜ ਕੱਲ੍ਹ ਆਪਣਾ ਧੀ ਪੁੱਤ ਆਪਣੇ ਕਹਿਣੇ 'ਚੋਂ ਬਾਹਰ ਹੈ। ਠੀਕ ਹੈ, ਕਈਆਂ ਨੂੰ ਬਾਈਆਂ ਨੂੰ ਇਹ ਲੱਗੂ ਵੀ ਇਹ ਵੱਡੇ ਸੁਝਾਅ ਦੇਣ ਵਾਲੇ ਬੰਦੇ ਆ। ਸੁਝਾਅ ਦੇਣਾ ਸਾਨੂੰ ਕੋਈ ਚੱਕਰ ਨਹੀਂ ਗਾ, ਨਾ ਅਸੀਂ ਕੋਈ ਬਾਹਲੇ ਸਿਆਣੇ ਆ। ਅਸੀਂ ਤਾਂ ਸਿਰਫ ਇਹ ਕਹਿਣੇ ਆ ਵੀ ਸਾਡਾ ਭਰਾਵਾਂ ਦਾ ਪਿਆਰ ਬਣਿਆ। ਅਸੀਂ ਇੱਕ ਦੂਜੇ ਨੂੰ ਯਾਰ, ਮੈਨੂੰ ਦਸਾਂ ਜਣਿਆਂ ਦੇ ਸਾਹਮਣੇ, ਪੰਦਰਾਂ ਜਣਿਆਂ ਦੇ ਸਾਹਮਣੇ ਗਾਲਾਂ ਕੱਢ ਲੈਂਦੇ ਹਾਂ, ਮੈਂ ਇਹਨੂੰ ਕੱਢ ਲੈਂਦਾ। ਕਈ ਵਾਰ ਖੇਤ ਫਿਰਦੇ ਵੀ ਲੜ ਪੈਂਦੇ ਸੀਗੇ ਅਸੀਂ। ਚਲੋ ਹੁਣ ਇਸ ਕਲਾਕਾਰੀ ਲਾਈਨ ਦੇ ਵਿੱਚ ਆ ਗਏ, ਠੀਕ ਹੈ, ਪਰ ਮੈਂ ਮੈਂ ਨਹੀਂ ਇਹਨੂੰ ਰੱਖਿਆ ਗਾ ਵੀ ਮੈਂ ਰੱਖਿਆ, ਇਹਨੇ ਮੈਨੂੰ ਰੱਖਿਆ ਆਪਦੇ ਨਾਲ, ਠੀਕ ਹੈ। ਦੂਜੀ ਗੱਲ ਇਹ ਹੈ ਵੀ ਯਾਰ ਨਾ ਐਵੇਂ ਜਾਤਾਂ ਪਾਤਾਂ ਦੇ ਵਿੱਚ ਵਾੜਿਆ ਕਰੋ, ਜੱਟ ਐ ਜਾਂ, ਕਿਉਂਕਿ ਵਿਆਹ ਕਿਸੇ ਦੇ ਵੀ ਹੁੰਦਾ, ਉਹਦੇ 'ਚ ਕੋਈ ਜੱਟ ਦਾ ਗੀਤ ਚੱਲਦਾ ਜਾਂ ਕੋਈ ਜੱਟੀ ਦਾ ਗੀਤ ਚੱਲਦਾ, ਆਪਾਂ ਆਪਣੇ ਘਰ ਵਾਲੀ ਨਾਲ ਜਾਂ ਆਪਦੀ ਸਾਲੀ ਨਾਲ ਆਪਾਂ ਬਾਂਹ ਫੜ ਕੇ ਨੱਚੀ ਜਾਂਦੇ ਹੁੰਦੇ ਹਾਂ, ਹੈ ਨਾ। ਉੱਥੇ ਉੱਥੇ ਉਹ ਦਿਮਾਗ 'ਚ ਨਹੀਂ ਬਹਿੰਦੀ ਗੀ ਆਪਣੇ ਵੀ ਯਾਰ ਗੀਤ ਜੱਟ ਵਾਲਾ ਲੱਗਿਆ ਪਿਆ ਅਤੇ ਆਪਾਂ ਆਪਦੀ, ਕਿਉਂਕਿ ਬਾਈ ਜੱਟ ਵੈਸੇ ਇੱਕ ਸ਼ਬਦ ਆ ਪਾਤਾ, ਜੱਟ ਐਂ ਜੱਟ ਐਂ ਜਾਂ ਹਾਂ, ਅਤੇ ਜੱਟ ਦਾ ਕੋਈ ਬਾਹਲਾ ਵੱਡਾ ਰੁਤਬਾ ਨਹੀਂ ਗਾ ਵੀ ਜੇ ਜੇ ਕਹਿ ਦਈਏ ਵੀ ਜੱਟ ਦੇ ਜੱਟ ਨੇ ਦੋ ਵਾਰੀ ਜਨਮ ਲਿਆ ਅਤੇ ਜੱਟ ਦੇ ਬਾਹਲਾ ਵੱਡਾ ਦੁੰਬੜ ਲੱਗਿਆ, ਇਹ ਗੱਲ ਨਹੀਂ ਗੀ। ਬੋਲ ਪਾ ਚਾਚਾ ਤੂੰ ਵੀ ਕੁਛ, ਸਿਰ ਹਿਲਾਈ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਕਿਉਂਕਿ ਤਕਰੀਬਨ ਤਕਰੀਬਨ ਕੁਰਬਾਨੀਆਂ ਜਿਹੜੀਆਂ ਕੀਤੀਆਂ ਉੱਥੇ ਮਜ਼੍ਹਬੀ ਸਿੱਖਾਂ ਦਾ ਨਾਂ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ, ਹੈ ਨਾ। ਹੋਰ ਵੀ ਜਿਹੜੀਆਂ ਕੁਰਬਾਨੀਆਂ ਕੀਤੀਆਂ, ਕਿਉਂਕਿ ਕਈ ਹੁਣ ਵਿੱਚ ਨਾ ਤਾਂ ਉਹ ਮਜ਼੍ਹਬੀ ਸਿੱਖਾਂ ਦੇ ਮੁੰਡੇ ਹੁੰਦੇ ਆ, ਨਾ ਉਹ ਜੱਟਾਂ ਦੇ ਹੁੰਦੇ ਆ, ਉਹ ਉਹੀ ਲਾਂਗੜ ਭੂੰਗੜੀ ਬਿਹਾਰਗੇ ਭੂਰਗੇ ਜਿਹੇ ਜਿਹੜੇ ਕੋਈ ਹੁੰਦੇ ਆ
ਸਹੀ ਹੈ, ਸਹੀ ਹੈ।
ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ ਗਾ, ਉਹ ਆਪਦੇ ਮਗਰ ਬਾਈ ਉਹ ਆਪਦੀਆਂ ਐਡੀਆਂ ਬਣਾ ਕੇ ਲਾਈ ਬੈਠੇ ਆ, ਫਲਾਨਾ ਜੱਟ, ਫਲਾਨਾ ਰੰਗਰੇਟਾ ਗੁਰੂ ਕਾ ਬੇਟਾ, ਐਵੇਂ ਬਣਾਈ ਬੈਠੇ ਆ, ਜਿਹੜੇ ਕਿ ਆਪਾਂ ਨੂੰ ਐਵੇਂ ਪਾੜੀ ਜਾਂਦੇ ਆ ਬਿਨਾਂ ਗੱਲ ਤੋਂ।
ਹੂੰ
ਇਹਨਾਂ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ ਵੀਰ ਬਣ ਕੇ। ਗੱਲ ਮਾੜੀ ਜਿਹੀ ਹੁੰਦੀ ਹੈ, ਥੱਲੇ ਜਿਹੜੇ ਹਵਾ ਦੇਣ ਵਾਲੇ ਹੁੰਦੇ ਨਾ, ਜਿਹੜੇ ਚੱਲਦੇ ਆ ਫੇਸਬੁੱਕ 'ਤੇ, ਹਾਂ ਬਾਈ ਚੱਕ ਦੇ ਫੱਟੇ ਅਸੀਂ ਤੇਰੇ ਨਾਲ ਖੜ੍ਹੇ, ਨਾਲ ਟੱਟੂ ਦੇ ਖੜ੍ਹੇ ਆ, ਤੁਸੀਂ ਨਾਲ ਕਾਹਦੇ ਖੜ੍ਹੇ ਆ?
ਸਹੀ ਹੈ, ਸਹੀ ਹੈ, ਮੁੜ ਕੇ ਪਾਸੇ।
ਅਗਲੇ ਦੇ ਸਿੰਗ ਫਸ ਜਾਂਦੇ ਆ, ਅਗ ਉਹ ਮੁੜ ਕੇ ਪਾਸੇ ਅਗਲੇ ਦੇ ਘਰੇ ਪੰਚਾਇਤਾਂ ਜਾਈ ਜਾਂਦੀਆਂ, ਦਸ ਬੰਦੇ ਵੀਹ ਬੰਦੇ ਇਕੱਠੇ ਹੋ ਕੇ ਜਾ ਵੜਦੇ ਆ, ਉਹ ਉਹਨੂੰ ਕਹਿੰਦਾ ਮੈਂ ਤੈਨੂੰ ਮਿਲੂੰਗਾ, ਉਹ ਉਹਨੂੰ ਕਹਿੰਦਾ ਮਿਲੂੰਗਾ। ਬਾਈ ਇਹ ਯਾਰ ਭਕਾਈ ਕਰਨੀ ਬੰਦ ਕਰੋ, ਠੀਕ ਹੈ। ਇਹ ਗੱਲ ਪਿਆਰਾਂ ਦੇ ਵਿੱਚ ਫਰਕ ਪਾਈ ਜਾਂਦੀ ਹੈ।
ਹੂੰ, ਸਹੀ ਹੈ।
ਪਹਿਲਾਂ ਆਮ ਪਿੰਡਾਂ ਦੇ ਵਿੱਚ ਇਲੈਕਸ਼ਨ ਹੁੰਦੇ ਸੀਗੇ, ਹੁਣ ਵੀ ਹੁੰਦੇ ਆ ਇਲੈਕਸ਼ਨ। ਵੋਟਾਂ ਵੇਲੇ ਤੱਕ ਜਿਹੜਾ ਮਰਜ਼ੀ ਕਰੀ ਜਾਵੇ ਵੀ ਐਂ ਆਪਾਂ ਜਿੱਤਾਂਗੇ, ਐਂ ਇੱਕ ਇੱਕ ਦੂਜੇ ਦਾ ਪੂਰਾ ਜ਼ੋਰ ਲੱਗਦਾ। ਬਾਅਦ 'ਚ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਸਾਰੇ ਜਾਂਦੇ ਆ, ਜਾਂਦੇ ਆ ਨਾ, ਆਪਣੇ ਪਿੰਡ ਵੀ ਵੇਖ ਲਾ, ਹੈ ਨਾ।
ਜਾਂ ਜਾਂਦੇ ਜਾਂਦੇ ਜਾਂਦੇ
ਕਿਸੇ ਦੇ ਇਹ ਨਹੀਂ ਕੋਈ ਵੇਖਦਾ ਵੀ ਬਾਈ ਅਕਾਲੀਆਂ ਦੇ ਮੁੰਡੇ ਦਾ ਵਿਆਹ ਜਾਂ ਉਹਨਾਂ ਦੇ ਕੋਈ ਭੋਗ ਹੈ ਜਾਂ ਕਾਂਗਰਸੀਆਂ ਦੇ ਜਾਂ ਝਾੜੂ ਵਾਲਿਆਂ ਦੇ, ਕੋਈ ਜਾਂਦਾ ਨਹੀਂ, ਇੱਕ ਦੂਜੇ ਦੇ ਉਵੇਂ ਤੁਰੇ ਫਿਰਦੇ ਆ।
ਸਾਰੇ ਲੀਡਰ ਹੀ ਆਉਂਦੇ ਆ।
ਹੂੰ ਸਾਰੇ ਇੱਕ ਦੂਜੇ ਦੇ ਆਉਂਦੇ ਜਾਂਦੇ ਆ ਯਾਰ।
ਹੂੰ
ਅਤੇ ਤੁਸੀਂ ਇਹ ਵੀਰ ਬਣ ਕੇ ਯਾਰ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਿਆਰ ਨੂੰ ਪਿਆਰ ਬਣਿਆ ਰਹਿਣ ਦਿਓ ਯਾਰ, ਨਾ ਐਂ ਨਾ ਕਰੋ ਯਾਰ, ਠੀਕ ਹੈ ਨਾ।
ਸਹੀ ਹੈ, ਸਹੀ ਹੈ।
ਅਤੇ ਇਹ ਊਂ ਤਾਂ ਬਹੁਤ ਭਕਾਈ ਮਾਰਦਾ, ਹੁਣ ਇਹ ਕੈਮਰੇ ਤੋਂ ਡਰਦਾ ਵੀ ਯਾਰ ਕਿਤੇ ਮੋਬਾਇਲ 'ਤੇ ਕਿਤੇ ਮੈਂ ਐਂ ਨਾ ਬੋਲਾਂ। ਅਜੇ ਹੁਣੇ ਹੀ ਬਹੁਤ ਕੁਛ ਬੋਲ ਕੇ ਹਟਿਆ ਇਹ, ਤੇਰੇ 'ਤੇ ਵੀ ਕਰੂੰਗਾ ਕੇਸ ਮੈਂ।
ਕਰਦੇ ਕਰਦੇ
ਐਵੇਂ ਬਾਈ ਯਾਰ ਨਾ
ਮੈਂ ਤਾਂ ਤਿਆਰ ਹਾਂ।
ਨਾ ਯਾਰ ਇਹੋ ਜਿਹੀਆਂ ਗੱਲਾਂ ਕਰਿਆ ਕਰੋ, ਕਿਉਂਕਿ ਇਹ ਹਾਸੇ ਖੇਡੇ ਆ, ਇਹ ਸਦਾ ਨਹੀਂ ਰਹਿਣੇ, ਪਤਾ ਨਹੀਂ ਕਦੋਂ ਯਾਰ ਸਾਹ ਮੁੱਕ ਜਾਣੇ ਆ ਬੰਦੇ ਦੇ।
ਸਹੀ ਹੈ, ਸਹੀ ਹੈ, ਹਾਂ, ਸਹੀ ਹੈ।
ਅਤੇ ਨਹੀਂ ਯਾਰ ਵਧੀਆ ਨਹੀਂ, ਕਿਉਂਕਿ ਜਿ ਜਿੱਥੋਂ ਤੱਕ ਗੱਲ ਸਾਡੀ ਅੱਜ ਵੀ ਗੱਲ ਜਿਹਨੂੰ ਮਰਜ਼ੀ ਪੁੱਛ ਲਓ ਜਾਂ ਸਾਡੇ ਪਿੰਡ ਦੇ ਵਿੱਚ ਪੁੱਛ ਲਓ, ਅੱਜ ਵੀ ਅਸੀਂ ਭਰਾਵਾਂ ਵਾਂਗੂ ਰਹਿੰਦੇ ਹਾਂ। ਜਿਹੜੇ ਵੀ ਮੇਰੇ ਯਾਰ ਦੋਸਤ ਹੈ, ਸਾਰੇ ਇੱਕੋ ਥਾਲੀ ਦੇ ਵਿੱਚ ਖਾਂਦੇ ਆ ਯਾਰ, ਠੀਕ ਹੈ। ਮੁੜ ਕੇ ਚਲੋ ਨਫ਼ਰਤਾਂ ਨਾ ਪੈਂਦੀਆਂ ਪੈ ਜਾਂਦੀਆਂ ਹੁੰਦੀਆਂ ਆਹ ਗੱਲਾਂ ਕਰਕੇ। ਉਹ ਕਹਿੰਦਾ ਮੈਂ ਜੱਟ ਐ, ਮੈਂ ਫਲਾਨਾ ਧਮਕਾ, ਵੀ ਯਾਰ ਜੱਟ ਜੁੱਟ ਦਾ ਬਾਈ ਕੋਈ ਇੱਥੇ ਗਦੌੜਾ ਨਹੀਂ ਫਿਰਿਆ ਗਾ, ਠੀਕ ਹੈ।
ਸਹੀ।
ਸਾਰੇ ਜਿਹੜੇ ਰੋਟੀ ਖਾ ਕੇ ਪੈਂਦੇ ਆ
ਉਹ ਤਾਂ ਘਰੇ ਬਹਿ ਕੇ ਪੈਗ ਲਾ ਲੈਂਦੇ ਆਂਦੇ, ਲਿਆ ਯਾਰ ਪਾਣੀ ਪੈਗ ਲਾਈਏ। ਹੁਣ ਕੋਈ ਨਹੀਂ ਰੱਖਦਾ ਉਹ ਜੀ।
ਬਾਈ, ਕੋਈ ਨਹੀਂ ਬਾਈ ਯਾਰ, ਇਹ ਤਾਂ ਜੱਟ ਜੁੱਟ ਦਾ ਇਹ ਆਪਦੇ ਕੋਲੋਂ ਹੀ ਬਣਾ ਲਿਆ ਯਾਰ ਜੁਗਾੜ ਆਪਾਂ ਵੀ ਯਾਰ ਫਲਾਨਾ ਜੱਟ ਬਣ ਗਿਆ, ਫਲਾਨਾ ਉਹ ਖੱਤਰੀ ਬਣ ਗਿਆ, ਫਲਾਨਾ ਐਵੇਂ ਐਵੇਂ ਬਣਾਤਾ ਇਹਦਾ ਜੁਗਾੜ, ਠੀਕ ਹੈ ਨਾ।
ਹਾਂ ਹਾਂ ਬਸ ਹਾਂ ਹਾਂ ਸਹੀ ਹੈ, ਸਹੀ ਹੈ। ਹਾਂ
ਹੂੰ ਪਰ ਚਲੋ ਠੀਕ ਹੈ, ਜੇ ਬਣ ਗਿਆ ਬਣਾ ਤਾ ਕੁਛ ਵੀ ਹੋ ਗਿਆ, ਪਰ ਉਹਨੂੰ ਉਹਨੂੰ ਯਾਰ ਪੀੜ ਤਾਂ ਉਨੀ ਹੋਣੀ ਆ ਨਾ।
ਖੂਹ ਤੇ ਲਹੂ ਤਾਂ ਉਹੀ ਹੈ।
ਹਾਂ, ਬਾਂਹ ਇਹਦੀ ਵੱਢ ਦਿੰਦੇ ਪੀੜ ਘੱਟ ਹੋਊਗੀ ਤੇਰੇ ਕਿ ਵੱਧ ਹੋਊਗੀ?
ਹਾਂ ਮੇਰੇ ਤਾਂ ਘੱਟ ਹੋਊਗੀ, ਤੁਹਾਡੇ ਜ਼ਿਆਦਾ ਹੋਊਗੀ।
ਲੈ ਕਿਉਂ ਸਾਡੇ ਘਰੇ
ਇਹੋ ਜਿਹੇ ਤੁਸੀਂ ਆ ਕੇ ਸਾਡੇ ਯਾਰ ਨੂੰ ਵੜਤਾ, ਜ਼ਿਆਦਾ ਹੀ ਹੋਊ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ, ਠੀਕ ਹੈ।
ਹਾਂ
ਨਹੀਂ ਯਾਰ ਐ ਨਹੀਂ ਕਾਲਿਆ, ਆਪਾਂ ਵੱਡਾ ਪੜ੍ਹਾਈ ਤੱਕ ਪਹੁੰਚਦੇ ਹੀ ਨਹੀਂਗੇ, ਤਾਂ ਹੀ ਆਪਾਂ ਇਹ ਗੱਲਾਂ ਕਰਦੇ ਹਾਂ।
ਸਹੀ ਹੈ, ਸਹੀ ਹੈ। ਹਾਂ
ਖੇਤ ਬੈਠੇ ਸੀ ਬਾਈ ਜੀ ਮੋਟਰ ਤੇ, ਤੇ ਬਾਕੀ ਕੋਈ ਸਾਡੀ ਤਾਂ ਕਲਾਕਾਰਾਂ ਵਾਲੀ ਗੱਲ ਨਹੀਂ ਗੀ ਭਰਾਵਾ। ਜੇ ਸਾਈਕਲ ਆ ਗਿਆ ਅਸੀਂ ਤਾਂ ਹੁਣ ਤੱਕ ਸਾਈਕਲ 'ਤੇ ਹੀ ਰਹੇ ਹਾਂ, ਜੇ ਸਾਈਕਲ ਆ ਗਿਆ ਹੱਥ 'ਚ ਅਸੀਂ ਸਾਈਕਲ 'ਤੇ ਹੀ ਜਾ ਵੜਦੇ ਹਾਂ, ਜੇ ਟਰੈਕਟਰ ਆ ਗਿਆ ਟਰੈਕਟਰ 'ਤੇ ਵੀ ਜਾ ਵੜਦੇ ਹਾਂ, ਜੇ ਕਾਰ ਆ ਗਈ ਕਾਰ 'ਤੇ ਆ ਗਏ।
ਹਾਂ ਵਾਹ ਚੜੀ ਜਾਣਾ।
ਅੱਜ ਸਾਡੇ ਹੱਥ 'ਚ ਸਕੂਟਰੀ ਆ ਗਈ ਬਾਈ, ਸਾਡੇ ਕੋਲ ਤਾਂ ਕੋਈ ਵਡਿਆਈ ਨਹੀਂ ਵੱਜਦੀ ਗੀ ਵੀ ਬਾਈ ਅਸੀਂ ਤਾਂ ਫੋਰਚੂਨਰ 'ਤੇ ਆਏ ਹਾਂ, ਉੱਧਰ ਖੜ੍ਹੀ ਹੈ ਜੇ,
ਹਾਂ ਹਾਂ ਸਾਨੂੰ ਤਾਂ ਹੈਗੀ ਜਿਹੜੀ ਉਹ ਚੁੰਨਰੀ ਹੈ।
ਹਾਂ ਫੋਰਚੂਨਰ ਹੀ ਆ ਤਾਂ ਸਾਡੀ, ਹਾਂ ਜਿਹੜੀ ਸਾਨੂੰ ਮਿਲ ਗਈ।
ਹਾਂ
ਜਦੋਂ ਪਰਮਾਤਮਾ ਦੇਊਗਾ ਉਦੋਂ ਲੈ ਲਾਂਗੇ ਯਾਰ, ਪਰਮਾਤਮਾ ਦੇਈ ਜਾਂਦਾ, ਚਲੋ ਕੋਈ ਨਹੀਂ।
ਹਾਂ
ਸਭ ਤੋਂ ਵੱਡਾ ਪਿਆਰ ਹੋਣਾ ਚਾਹੀਦਾ ਯਾਰ ਬੰਦੇ ਦਾ, ਪਿੰਡ ਦੇ ਵਿੱਚ ਇੱਜ਼ਤ ਮਾਨ ਥਵਾਕ ਹੋਣਾ ਚਾਹੀਦਾ।
ਸਹੀ ਸਹੀ ਹੈ, ਸਹੀ ਹੈ, ਸਹੀ ਹੈ।
ਜੇ ਪਿੰਡ ਦੇ ਵਿੱਚ ਚਾਰ ਬੰਦੇ ਨਹੀਂ ਜਾਣਦੇ, ਫੋਰਚੂਨਰਾਂ ਕੁਛ ਨਹੀਂ ਕਰਦੀਆਂ। ਇੱਥੇ ਦੋ ਦੋ ਸੌ ਕਿੱਲੇ ਵਾਲੇ ਬਾਈ ਤੁਰੇ ਫਿਰਦੇ ਆ, ਉਹਨਾਂ ਨੂੰ ਕੋਈ ਜਾਣਦਾ ਨਹੀਂ ਵੀ ਕੌਣ ਹੈ।
ਹਾਂ ਨਾ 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 ਕੋਈ ਨਹੀਂ ਸਿਆਣਦਾ।
ਅਤੇ ਕਈ ਵਾਰ ਜਿਹਨੂੰ ਆਪਾਂ ਕਹਿ ਦਿੰਦੇ ਨਾ ਯਾਰ ਇਹ ਆਏ ਆਏ, ਉਹਨੂੰ ਜਮਾਂ ਗਰੀਬ ਬੰਦੇ ਨੂੰ ਉਹਨੂੰ ਹਰੇਕ ਹੱਥ ਚੱਕਦਾ ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੂੰ,
ਸਭ ਤੋਂ ਵੱਡੀ ਤਾਂ ਇਹ ਕਮਾਈ ਹੈ ਬਾਈ ਯਾਰ, ਹੈ ਨਾ, ਇਹ ਪਿਆਰ ਆ ਜਦੋਂ ਅਗਲਾ ਜੱਫੀਆਂ ਪਾ ਕੇ ਮਿਲਦਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹੂੰ ਫੋਰ ਫੋਰਚੂਨਰਾਂ ਤਾਂ ਇਹ ਕੁਛ ਨਹੀਂ ਕਰਦੀਆਂ ਬਾਈ ਇਹ ਤਾਂ।
ਤੂੰ ਇਹ ਨਹੀਂ ਕਰ ਦੇਣਾ।
ਹਾਂ ਹੂੰ
ਇਹ ਪਤਾ ਕੀ ਹੈ ਬਰਾੜ ਸਾਹਿਬ, ਕੰਮ ਹੁੰਦਾ ਉਹ ਜਿਹੜਾ ਮੌਕੇ 'ਤੇ ਬੰਦਾ ਕੰਮ ਆਵੇ।
ਹਾਂ ਲੋੜ ਪ ਚਲੋ ਕੋਈ ਨਹੀਂ, ਇਹੋ ਜਿਹੀਆਂ ਗੱਲਾਂ ਤਾਂ ਆਪਾਂ ਉਹ ਤਾਂ ਆਪਣੀਆਂ ਸੀਕਰੇਟ ਗੱਲਾਂ, ਮਤਲਬ ਕਿ ਲੋੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੇ।
ਤੂੰ ਮੇਰੇ ਨਾਲ ਮੌਕੇ 'ਤੇ ਖੜਾ। ਹਾਂ ਹਾਂ ਯਾਰੀ ਯਾਰਾਂ ਦੀ ਪਰ ਤੂੰ ਪਰਖੀ ਹੈ
ਅਤੇ ਆਪਾਂ ਇੱਕ ਦੂਜੇ ਦੇ ਨਾਲ ਖੜ੍ਹੇ ਹਾਂ, ਅੱਜ ਅੱਜ ਵੀ ਆਪਾਂ ਖੜ੍ਹੇ ਹਾਂ।
ਤੇ ਰੱਖੀ ਵੀ ਹੈ।
ਮੈਂ ਕੋਈ ਇਸ ਗੱਲ ਦਾ ਕੋਈ ਬੁਢਾਪਾ ਨਹੀਂ ਕਰਦਾ, ਕਿਉਂਕਿ ਜਦੋਂ ਆਪਾਂ ਇੱਕ ਦੂਜੇ ਦੇ ਨਾਲ ਯਾਰ ਆਪਣੀ ਬੁਰਕੀ ਸਾਂਝੀ ਆ ਅਤੇ ਆਪਾਂ ਕਿਉਂ ਨਾ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹਾਂ ਸਹੀ ਹੈ, ਸਹੀ ਹੈ।
ਅੱਜ ਵੀ ਬਾਈ ਜਾਂਦਾ ਬਾਈ ਢੋਲਕ 'ਤੇ ਮੇਰੇ ਨਾਲ, ਪਰ ਹੁਣ ਮੈਂ ਉਵੇਂ ਰਿਟਾਇਰ ਕਰਤਾ, ਮੈਂ ਕਿਹਾ ਤੂੰ ਐਸ਼ ਪ੍ਰਸਤੀ ਲੁੱਟ, ਪਰ ਮਿਲਦਾ ਇਹਨੂੰ ਮੈਂ ਜਦੋਂ ਮੇਰਾ ਟਾਈਮ ਲੱਗਦਾ। ਹੁਣ ਇਹਦੇ ਪੈਰ 'ਤੇ ਥੋੜ੍ਹੀ ਜਿਹੀ ਸੱਟ ਲੱਗੀ ਸੀ, ਮੈਂ ਪਿੰਡ ਆਇਆ, ਫਿਰ ਮੈਂ ਕਿਹਾ ਚੱਲ ਯਾਰ ਆਪਾਂ ਇੱਥੇ ਕਦੇ ਜਦੋਂ ਪਿੰਡ ਆਉਂਦੇ ਹਾਂ, ਕਦੇ ਕੋਈ ਮਿਲਣ ਆ ਗਿਆ ਜਾਂ ਕਿਵੇਂ ਹੈ ਨਾ, ਫਿਰ ਸਾਡੀ ਗੱਲਬਾਤ ਨਹੀਂ ਹੁੰਦੀ ਗੀ ਭਰਾਵਾਂ ਦੀ। ਅਸੀਂ ਕਈ ਵਾਰ ਕੋਈ ਚੌੜ ਚੱਪਾ ਕਰਨਾ ਹੁੰਦਾ, ਇੱਕ ਦੂਜੇ ਨਾਲ ਹੱਸਣਾ ਖੇਡਣਾ, ਪੁਰਾਣੀਆਂ ਯਾਦਾਂ ਤਾਜ਼ੀਆਂ ਰੱਖਣੀਆਂ ਬਾਈ।
ਹਾਂ ਹਾਂ ਸਹੀ ਹੈ, ਸਹੀ ਹੈ।
ਅਤੇ ਮੈਂ ਕਿਹਾ ਚੱਲ ਯਾਰ ਆਪਾਂ ਚੱਲਦੇ ਹਾਂ, ਅਤੇ ਇਸ ਕਰਕੇ ਅਸੀਂ ਇੱਧਰ ਖੇਤ ਬੰਨੀ ਆ ਗਏ, ਮੋਟਰ 'ਤੇ ਬਹਿ ਗਏ ਆ ਕੇ।
ਹਾਂ
ਤੇ ਬਾਕੀ ਪਰਮਾਤਮਾ ਸਭ ਨੂੰ ਯਾਰ ਰਾਜੀ ਖੁਸ਼ੀ ਰੱਖੇ, ਖੁਸ਼ ਰਿਹਾ ਕਰੋ ਬਾਈ ਯਾਰ।
ਹੂੰ।
ਤੇ ਕੁਛ ਨਹੀਂ ਪਿਆ ਲੜਾਈਆਂ ਪੜਾਈਆਂ 'ਚ ਐਵੇਂ ਆ। ਮੈਂ ਵੇਖੀ ਆ ਨਾ ਫੇਸਬੁੱਕ 'ਤੇ ਬੜਾ ਗਾਹ ਪੈਂਦਾ, ਆਏਂ ਆ ਬਾਈ ਦੋ ਬਾਈ ਚੱਕ ਦੇ ਫੱਟੇ ਤੂੰ, ਅਸੀਂ ਤੇਰੇ ਨਾਲ ਆ ਯਾਰ।
ਪਈ ਜਾਂਦਾ ਬਾਈ। ਹਾਂ।
ਨਾ ਵੀਰੇ ਨਾ, ਕੋਈ ਨਹੀਂ ਕਿਸੇ ਨਾਲ ਖੜਦਾ ਗਾ, ਠੀਕ ਹੈ।
ਹੂੰ। ਸਹੀ।
ਤੇ ਗੁੱਟ 'ਤੇ ਰੱਖੜੀ ਜੀ ਤੋਂ ਮਰਜ਼ੀ ਬਣਾ ਲਓ, ਤੇ ਸਕੀ ਭੈਣ ਬਿਨਾਂ ਕੋਈ ਦਵਾਵਾਂ ਨਹੀਂ ਮੰਗਦਾ ਹੁੰਦਾ ਗਾ ਬਾਈ।
ਬਸ। ਨਹੀਂ ਮੰਨਦਾ, ਨਹੀਂ ਮੰਨਦਾ, ਨਹੀਂ ਮੰਨਦਾ।
ਹੂੰ ਇੱਥੇ ਭਰਾ ਦਾ ਕੋਈ ਐਕਸੀਡੈਂਟ ਹੋ ਜੇ ਨਾ, ਤੇ ਸਕੀ ਭੈਣ ਦੇ ਹੱਥ ਨੇ ਬੁਰਕੀ ਫੁੱਲੂਗੀ ਮੇਰੇ ਭਰਾ ਦਾ ਐਕਸੀਡੈਂਟ, ਤੇ ਦੂਜੀ ਦਾ ਕਹਿ ਦੂਗੀ ਕੋਈ ਨਹੀਂ ਰੋਟੀ ਖਾ ਕੇ ਹੀ ਚੱਲਾਂਗੇ।
ਹੂੰ। ਰੋਟੀ ਖਵਾ ਕੇ।
ਹਾਂ, ਇਹ ਬਈ ਅੱਖੀ ਵੇਖੀਆਂ ਗੱਲਾਂ ਇਹ ਸਾਡੀਆਂ, ਠੀਕ ਹੈ। ਤੇ ਘੱਟ ਦੁੱਗ ਲਿਆ ਕਰ, ਇਹ ਜਿਵੇਂ ਜਿਵੇਂ ਦਿਨ ਜਾ ਛਿਪਦਾ ਉਵੇਂ ਤੈਨੂੰ ਲੈ ਸਵਾਦ ਬਾਹਲੇ ਭਾਲਦਾ ਇੱਕ ਤਾਂ ਇਹ।
ਉਹ ਉਹ ਖਾ ਆਇਆ ਬੈਠ ਤੇ ਪਕੌੜੇ।
ਤੇ ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਜੀ ਰੱਖੇ, ਤੰਦਰੁਸਤੀ ਦੇਵੇ ਤੁਹਾਨੂੰ, ਖੁਸ਼ ਰਹੋ।
ਮਿਹਰਬਾਨੀ।
ਤੇ ਪਰ ਜਾਤਾਂ ਪਾਤਾਂ ਯਾਰ ਜਿਹੜੇ ਆਪਣੇ ਵਾਲੇ ਬੰਦੇ ਆ ਆਪਣੇ ਗਰੁੱਪ ਦੇ ਵਿੱਚ ਆ, ਮੰਨ ਕੇ ਚੱਲੋ ਜਿਹੜੇ ਮੇਰੇ ਨਾਲ ਜੁੜੇ ਆ, ਪੱਟ ਦਿਓ ਵਰਕਾ ਯਾਰ, ਕੋਈ ਗੱਲ ਨਹੀਂ। ਆਪਣੀ ਆਪਣੀ ਕੋਈ ਜਾਤ ਪਾਤ ਨਹੀਂ, ਆਪਾਂ ਭਰਾ ਆ ਸਾਰੇ,
ਸਹੀ।
ਠੀਕ ਹੈ। ਆਪਣਾ ਕੋਈ ਨਹੀਂ ਕੋਈ ਕੋਈ ਨਾ ਮੈਂ ਜੱਟ ਹੈ ਨਾ ਕੋਈ ਇਹ ਮਜ਼੍ਹਬੀ ਸਿੱਖ ਹੈ, ਸਾਰੇ ਭਰਾ ਯਾਰ। ਇੱਥੇ ਬਾਈ ਚਟਨੀ ਨਾਲ ਰੋਟੀਆਂ ਆਈਆਂ ਤੇ ਇੱਕ ਦੂਜੇ ਤੋਂ
ਉਹ ਵੀ ਖਾ ਲਈਆਂ। ਹਾਂ।
ਬੁਰਕੀ ਖੋਹ ਖੋਹ ਕੇ ਖਾਣੀ, ਇਹ ਆਦਤਾਂ ਰੱਖੋ ਬਸ। ਅਤੇ ਬਾਕੀ ਇਹ ਜਿਹੜੇ ਕਈ ਕਰਦੇ ਆ ਨਾ ਫੇਸਬੁੱਕ 'ਤੇ ਜੁਗਾੜ ਵੀ ਯਾਰ ਮੇਰੇ ਵਿਊ ਵਧਣਗੇ, ਮੇਰਾ ਐਂ ਹੋਊਗਾ, ਜੋ ਵਧਾਈ ਜਾਂਦੇ ਵੀਰੇ, ਠੀਕ ਹੈ।
ਹਾਂ। ਸਹੀ।
ਲੁੱਚਪਣੇ ਨਾਲ ਤਾਂ ਜਿੰਨੇ ਮਰਜ਼ੀ ਬਣ ਜਾਓ। ਅੱਗੇ ਅੱਗੇ ਕਹਿੰਦੇ ਸੀਗੇ ਵੀ ਜੇ ਕਲਾਕਾਰ ਕਿਸੇ ਨੇ ਬਣਨਾ ਤਾਂ ਮਿਹਨਤ ਕਰੋ, ਸਟਾਰ ਬਣੋ, ਤਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਨੀਕਰਾਂ ਧੋਈ ਜਾਣੀਆਂ, ਦੋ ਦੋ ਸਾਲ ਚਾਰ ਚਾਰ ਸਾਲ ਉਸਤਾਦਾਂ ਕੋਲੇ ਸਿੱਖੀ ਜਾਣਾ।
ਬਸ। ਹਾਂ। ਹਾਂ।
ਹੁਣ ਤਾਂ ਵੀਰੇ ਅਗਲਾ ਕਹਿੰਦਾ ਨਾ ਬਾਈ ਜੀ ਆਹ ਚੱਕ ਪੈਸੇ, ਮਿਊਜ਼ਿਕ ਬਣਾ ਦੇ, ਮੈਂ ਕੁਛ ਨਹੀਂ ਸਿੱਖਣਾ ਸੁੱਖਣਾ ਗਾ, ਬਸ ਮੈਂ ਇਕੱਲਾ ਗਾਉਣਾ ਹੀ ਹੈ, ਤੂੰ ਆਪੇ ਚੱਕ ਕੇ ਕੰਪਿਊਟਰ ਨਾਲ ਕਰੀ ਜਾਓ, ਠੀਕ ਹੈ।
ਹਾਂ। ਬਸ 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 ਬਸ। ਹੂੰ।
ਹੁਣ ਮਤਲਬ ਕਿ ਉਹ ਗੱਲਾਂ ਨਹੀਂ ਰਹਿ ਗਈਆਂ ਗਾ। ਅਤੇ ਬਾਕੀ ਪਹਿਲਾਂ ਜਿਹੜਾ ਪਿਆਰ ਥੋੜ੍ਹਾ ਜਿਹਾ ਵੱਖਰਾ ਸੀਗਾ, ਹੁਣ ਵਾਲਾ ਪਿਆਰ ਤਾਂ ਹੁਣ ਤਾਂ ਜੇ ਕਿਸੇ ਨਾਲ ਮਾੜੀ ਜਿਹੀ ਸ਼ਹਿਰ 'ਚ ਗੱਡੀ ਲੱਗ ਗਈ ਜਾਂ ਊਂ ਕਿਤੇ ਲੱਗ ਗਈ, ਅਗਲਾ ਨਾਲ ਦੀ ਨਾਲ ਬਾਈ ਉਦੋਂ ਹੀ ਗੰਧਾਲੀਆਂ ਕੱਢ ਲੈਂਦਾ, ਲੈ ਤੂੰ ਲਾਈ ਕਿਵੇਂ ਐਂ ਯਾਰ।
ਕਰ ਲੈਂਦਾ। ਹਾਂ।
ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ ਗੀਆਂ, ਪਿਆਰ ਬਣਾ ਕੇ ਰੱਖੋ, ਥੋੜ੍ਹੇ ਠੰਡੇ ਰਹੋ। ਅਤੇ ਕਲਾਕਾਰਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਥੋੜ੍ਹੇ ਭੜਕਾਊ ਨਾ ਗਾਓ। ਕੋਈ ਨਹੀਂ, ਜੇ ਸਟਾਰ ਬਣਨਾ ਤੁਸੀਂ, ਜੇ ਪਰਮਾਤਮਾ ਨੇ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਤੁਸੀਂ ਬਣੋਗੇ।
ਹਾਂ।
ਅਤੇ ਜੇ ਬਈ ਆਹ ਚੱਕ ਦੇ ਫੱਟੇ ਅਤੇ ਯਾਰ ਤੇਰਾ ਵੱਢ ਦੂਗਾ, ਐਂ ਕਰ ਦੂਗਾ ਜਾਂ ਉਹ ਕਰ ਦੂਗਾ, ਬਈ ਉਹੋ ਜਿਹੀ ਜਨਤਾ ਹੋਈ ਪਈ ਆ।
ਸਹੀ ਹੈ।
ਮੁੜ ਕੇ ਉਹ ਡੀ ਜੇ 'ਤੇ ਲਾ ਲਾ ਕੇ ਸੁਣਦੇ ਆ, ਫਿਰ ਉੱਥੇ ਪ੍ਰੈਸ਼ਰ ਪੈਂਦਾ, ਇੱਕ ਦੂਜੇ ਦੇ ਘਸੁੰਨ ਛੰਡਦੇ ਆ, ਲੜਾਈ ਵੱਧ ਜਾਂਦੀ ਹੈ, ਪਰਚੇ ਪੈਂਦੇ ਆ, ਬਾਅਦ 'ਚ ਪਛਤਾਉਂਦਾ ਅਗਲਾ, ਠੀਕ ਹੈ।
ਹਾਂ। ਸਹੀ ਹੈ। ਹਾਂ।
ਅਤੇ ਨਾ ਯਾਰ ਕੋਈ ਸਵਾਦ ਵਾਲੀ ਗੱਲ ਨਹੀਂ ਗੀ, ਠੀਕ ਆ। ਚਲੋ ਜੀ ਗੀਤ ਬਣੇ ਆ, ਪਰ ਕਲਾਕਾਰਾਂ ਨੂੰ ਬੇਨਤੀ ਹੈ ਥੋੜ੍ਹਾ ਜਿਹਾ ਚਿੱਟੇ ਚੁੱਟੇ ਵਾਲੇ ਘੱਟ ਗਾਓ, ਅਸਲੇ ਉਸਲੇ ਵਾਲੇ ਘੱਟ ਗਾਓ।
ਸਹੀ ਹੈ।
ਆਪਣੇ ਆਖੇ ਤਾਂ ਕਿਹਨੇ ਲੱਗਣਾ, ਪਰ ਆਪਣਾ ਤਾਂ ਇੱਕ ਸੁਝਾਅ ਹੈ, ਠੀਕ ਹੈ।
ਨਾ। ਸਹੀ ਹੈ, ਸਹੀ ਹੈ।
ਮੇਰੇ ਕੋਲੇ ਬਥੇਰੇ ਆਏ ਪਏ ਚਿੱਟੇ ਵਾਲੇ ਗੀਤ, ਅਸਲੇ ਵਾਲੇ ਬਾਈ ਬਾਈ ਰਿਵਾਲਵਰ ਵਾਲੇ ਗਾ ਦੇ, ਬਾਈ ਬੰਦੂਕਾਂ ਵਾਲੇ ਗਾ ਦੇ।
ਲੋੜ ਹੀ ਨਹੀਂ ਆ, ਆਪਾਂ ਗਾਉਣ
ਮੈਂ ਕਹਿੰਦਾ ਯਾਰ ਨਹੀਂ ਯਾਰ ਕਾਹਨੂੰ, ਨਹੀਂ ਆਪਾਂ ਇਹ ਕੰਮ ਨਹੀਂ ਕਰਨਾ ਹੈਗਾ, ਘੱਟ ਚੱਲ ਜਾਂਗੇ।
ਕਰਨੀ ਨਹੀਂ। ਨਾ। ਕਰਨੀ ਨਹੀਂ ਆਪਾਂ। ਬਸ।
ਜਿੰਨਾ ਕੁ ਪਹਿਲਾਂ ਇਹ ਤੋਂ ਪੱਚੀ ਸਾਲ ਨਾ ਸੀ ਉਨਾ ਕੁ ਹੋਣਾ, ਬਸ ਚੱਲੀ ਜਾਂਦਾ, ਕੋਈ ਨਹੀਂ।
ਬਸ।
ਆਪਣੀ ਪਰਮਾਤਮਾ ਆਪਾਂ ਨੂੰ ਰੋਜੀ ਰੋਟੀ ਦੇਈ ਜਾਵੇ, ਇੱਜ਼ਤ ਮਾਨ ਥਵਾਕ ਬਖਸ਼ੀ ਚੱਲੇ।
ਇੰਨਾ ਹੀ, ਇੰਨਾ ਹੀ ਬਹੁਤ ਆ।
ਅਤੇ ਸਟਾਰ ਹੋਣਾ ਬਾਈ ਕੋਈ ਬਾਹਲੀ ਵੱਡੀ ਗੱਲ ਨਹੀਂ।
ਬਸ।
ਅੱਜ ਕਿਸੇ 'ਤੇ ਲਾ ਦਿਓ ਮਾੜਾ ਜਿਹਾ ਤਵਾ, ਤੇ ਤੜਕੇ ਨੂੰ ਲਾਲਾ ਲਾਲਾ ਹੋ ਜਾਣੀ ਆ। ਫੇਸਬੁੱਕ ਰਾਹੀਂ, YouTube ਰਾਹੀਂ ਐਂ ਖਲਾਰੇ ਪਾ ਦੇਣੇ ਆ ਬਾਈ, ਐਂ ਕਰਤਾ ਇਹਨੇ, ਐਂ ਕਰਤਾ, ਪੰਜਾਹ ਜਣੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਣਗੇ ਬਾਈ।
ਹਾਂ,
ਜੇ ਹੁਣ ਵੀ ਕੋਈ ਚੱਜ ਦਾ ਕੰਮ ਕਰੀ ਜਾਂਦੇ ਆ ਨਾ, ਹੁਣ ਵੀ ਗਾਲਾਂ ਕੱਢਣ ਵਾਲੇ ਬਾਈ ਕਾਲਾ ਸਿਆਂ ਬਹੁਤ ਹੈ, ਹੁਣ ਬਥੇਰੇ ਕੱਢਦੇ ਆ।
ਪੈਣ ਬਹੁਤ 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 ਬਹੁਤ।
ਇਹਦੇ ਵਿੱਚ ਵੇਖ ਲਿਓ ਤੁਸੀਂ, ਹੁਣ ਕਈ ਥੱਲੇ ਲਿਖਣਗੇ ਇਹ ਵੱਡਾ ਬਣਿਆ ਫਿਰਦਾ। ਬਾਈ ਅਸੀਂ ਵੱਡੇ ਆ ਜਾਂ ਛੋਟੇ ਆ, ਪਰ ਅਸੀਂ ਤਾਂ ਕਹਿੰਦੇ ਵੀ ਜਿੰਨਾ ਪਿਆਰ ਬਣ ਜੇ ਥੋੜ੍ਹਾ ਹੈ।
ਹੂੰ ਹਾਂ, ਬਸ ਸਹੀ ਸਹੀ ਹੈ,
ਹੂੰ ਉਵੇਂ ਚਾਚੀਆਂ ਤਾਈਆਂ ਨੂੰ ਪਿੰਡ ਮਿਲੀਦਾ ਯਾਰ, ਜਦੋਂ ਮਿਲਦੀਆਂ ਕਿਤੇ ਉਵੇਂ ਭਰਜਾਈਆਂ, ਪਰ ਆਪਾਂ ਉਹਨਾਂ ਚੋਂ ਨਹੀਂ ਵੀ ਐਂ ਨੂੰ ਮੂੰਹ ਕਰਕੇ ਲੰਘ ਗਏ, ਠੀਕ ਆ ਵੀ ਐਨਕਾਂ ਲੱਗੀਆਂ, ਮੈਨੂੰ ਤਾਂ ਪਤਾ ਨਹੀਂ ਲੱਗਾ ਗਾ।
ਸਹੀ ਹੈ, ਸਹੀ ਹੈ, ਸਹੀ ਹੈ। ਹਾਂ, ਸਹੀ ਹੈ,
ਅਤੇ ਬਾਕੀ ਮੈਂ ਕੋਈ ਜ਼ਿਆਦਾ ਸਮਝਦਾਰ ਨਹੀਂ, ਮੈਂ ਤਾਂ ਸਰ ਇਹੀ ਗੱਲ ਕਰਦਾ ਵੀ ਬਸ ਪਿਆਰ ਬਣਿਆ ਰਵੇ ਜਿਵੇਂ ਸਾਡਾ ਭਰਾਵਾਂ ਦਾ ਬਣਿਆ।
ਸਹੀ ਹੈ, ਸਹੀ ਹੈ।
ਹੋਰ ਵੀ ਮੇਰੇ ਵੀਰ ਹੈ ਜਿਹਨੇ ਜਿਹੜੇ ਮੇਰੇ ਨਾਲ ਜੁੜੇ ਐ, ਬਹੁਤ ਨੇੜਿਓਂ ਜੁੜੇ ਆ, ਅਤੇ ਕਦੇ ਵੀ ਨਹੀਂ ਅਸੀਂ ਕੋਈ ਕੋਈ ਜਾਤ ਪਾਤ ਵਾਲੀ ਦੀ ਗੱਲ ਤੁਸੀਂ ਵੀ ਨਾ ਕਰਿਆ ਕਰੋ ਯਾਰ ਵੀਰ ਬਣ ਕੇ। ਅਤੇ ਬਾਕੀ ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ, thank you.
ਰੱਬ ਰਾਖਾ।